ਬੁਢਲਾਡਾ ਇਲਾਕੇ ਦੇ ਬੋਹਾ ਪਿੰਡ 'ਚ ਬੀਤੀ ਸ਼ਾਮ ਅਚਨਚੇਤ ਆਈ ਬਰਸਾਤ ਅਤੇ ਤੇਜ਼ ਝੱਖੜ ਨੇ ਤਬਾਹੀ ਮਚਾ ਦਿੱਤੀ ਹੈ। ਇਸ ਕਰਕੇ ਜਿੱਥੇ ਕਿਸਾਨਾਂ ਦੀਆਂ ਪੱਕ ਰਹੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ ਹੈ, ਉੱਥੇ ਹੀ ਸਥਾਨਕ ਗਊਸ਼ਾਲਾ 'ਚ ਗਊਆਂ ਤੇ ਵੀ ਕੁਦਰਤ ਨੇ ਕਹਿਰ ਜੋ ਹੈ ਉਹ ਢਾਇਆ ਹੈ। ਤਾਂ ਤੇਜ਼ ਝੱਖੜ ਦੇ ਨਾਲ ਸਥਾਨਕ ਗਊਸ਼ਾਲਾ ਦੇ ਵਿੱਚ ਦੋਵੇਂ ਪਾਸੇ ਪਏ ਲੰਬੇ ਸ਼ੈੱਡਾਂ ਨੂੰ ਜ਼ਬਰਦਸਤ ਨੁਕਸਾਨ ਪਹੁੰਚਿਆ ਹੈ। ਸ਼ੈੱਡ ਥੱਲੇ ਸੈਂਕੜੇ ਗਊਆਂ ਸਨ, ਜਿਨ੍ਹਾਂ ਵਿੱਚੋਂ 15 ਗਊਆਂ ਦਮ ਤੋੜ ਗਈਆਂ ਨੇ ਅਤੇ ਦਰਜਨਾਂ ਗਊਆਂ ਜ਼ਖਮੀ ਹੋਈਆਂ ਨੇ। ਬੋਹਾ ਨਗਰ ਦੇ ਗੁਰੂ ਘਰ ਦੇ ਨੇੜੇ ਹੋਈ ਅਨਾਉਂਸਮੈਂਟ ਤੋਂ ਬਾਅਦ ਸਾਰਾ ਨਗਰ ਹੀ ਗਊਸ਼ਾਲਾ ਦੇ ਵਿੱਚ ਪਹੁੰਚਿਆ, ਜਿੱਥੇ ਬੋਹਾ ਗਾਦੜਪੱਤੀ ਦੇ ਕਿਸਾਨ, ਦੁਕਾਨਦਾਰ ਭਰਾ, ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਦਰਜਨਾਂ ਜ਼ਖਮੀ ਅਤੇ ਜਾਨ ਗੁਆ ਚੁੱਕੀਆਂ ਗਊਆਂ ਨੂੰ ਢਹਿ ਢੇਰੀ ਹੋਏ ਸ਼ੈੱਡ 'ਚੋਂ ਬਾਹਰ ਕੱਢਿਆ ਤੇ ਇਸ ਮੌਕੇ ਵੈਟਰਨਰੀ ਡਾਕਟਰ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਹਾਜ਼ਰ ਸਨ ਤੇ ਨਾਲ ਹੀ ਇਸ ਘਟਨਾ ਦੇ ਨਾਲ ਸਮੁੱਚੇ ਬੋਹਾ ਖੇਤਰ ਦੇ ਵਿੱਚ ਸੋਗ ਦੀ ਲਹਿਰ ਦੌੜੀ ਹੈ। ਇਸ ਮੌਕੇ ਪ੍ਰਧਾਨ ਵਿਪਨ ਗਰਗ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸੰਬੰਧੀ ਗਊਸ਼ਾਲਾ ਦੀ ਲੋੜੀਂਦੀ ਮਦਦ ਜੋ ਹੈ ਉਹ ਕੀਤੀ ਜਾਵੇ, ਕਿਉਂਕਿ ਅਜਿਹੀਆਂ ਕੁਦਰਤੀ ਆਫਤਾਂ ਤੋਂ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੁੰਦਾ ਹੈ, ਉਹਨਾਂ ਦੇ ਕਰਕੇ ਆਮ ਪਸ਼ੂ ਵੀ ਜੋ ਨੇ ਉਹਨਾਂ ਨੂੰ ਵੀ ਨੁਕਸਾਨ ਹੁੰਦਾ ਹੈ, ਉਹਨਾਂ ਦੀ ਵੀ ਜਾਨ ਤੇ ਬਣ ਆਉਂਦੀ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾ, ਬੁਢਲਾਡਾ ਦਾ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਬੋਹਾ ਪਿੰਡ ਦੇ ਵਿੱਚ ਬੀਤੀ ਦੇਰ ਸ਼ਾਮ ਜਿਹੜੀ ਅਚਨਚੇਤ ਬਰਸਾਤ ਤੇ ਤੇਜ਼ ਝੱਖੜ ਆਇਆ ਹੈ, ਉਸਨੇ ਕਾਫੀ ਹੱਦ ਤੱਕ ਤਬਾਹੀ ਮਚਾਈ ਹੈ ਤੇ ਕਿਸਾਨਾਂ ਦੀਆਂ ਇੱਕ ਪਾਸੇ ਫਸਲਾਂ ਪਈਆਂ ਹੋਈਆਂ ਨੇ, ਦੂਜੇ ਪਾਸੇ ਸਥਾਨਕ ਗਊਸ਼ਾਲਾ ਦੇ ਵਿੱਚ ਗਊਆਂ ਤੇ ਵੀ ਕੁਦਰਤ ਨੇ ਆਪਣਾ ਕਹਿਰ ਢਾਹ ਦਿੱਤਾ ਹੈ। ਤਾਂ ਤੇਜ਼ ਝੱਖੜ ਦੇ ਨਾਲ ਸਥਾਨਕ ਗਊਸ਼ਾਲਾ ਦੇ ਵਿੱਚ ਦੋਵੇਂ ਪਾਸੇ ਪਏ ਲੰਬੇ ਸ਼ੈੱਡਾਂ ਨੂੰ ਜ਼ਬਰਦਸਤ ਨੁਕਸਾਨ ਪਹੁੰਚਿਆ ਹੈ। ਸ਼ੈੱਡ ਜੋ ਨੇ ਉਹ ਗਊਆਂ ਦੇ ਉੱਪਰ ਡਿੱਗੇ ਨੇ, ਜਿਸ ਦੇ ਚੱਲਦੇ ਇੱਥੇ ਗਊਆਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਕਈ ਗਊਆਂ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ 15 ਗਊਆਂ ਦੀ ਜਾਨ ਚਲੀ ਗਈ ਹੈ, ਦੱਸਿਆ ਜਾ ਰਿਹਾ ਹੈ। ਹਾਲਾਂਕਿ ਸੈਂਕੜੇ ਗਊਆਂ ਇਸ ਸ਼ੈੱਡ ਦੇ ਥੱਲੇ ਸੀ। ਸ਼ੈੱਡ ਜਦੋਂ ਡਿੱਗਦਾ ਹੈ ਤਾਂ ਗਊਆਂ ਇੱਥੇ ਦਮ ਤੋੜ ਦਿੰਦੀਆਂ ਨੇ, ਦਰਜਨਾਂ ਗਊਆਂ ਜ਼ਖਮੀ ਹੋਈਆਂ ਨੇ। ਤਾਂ ਪਿੰਡ ਬੋਹਾ ਦੇ ਹਾਲਾਤ ਨੇ ਜਿੱਥੇ ਕੁਦਰਤ ਨੇ ਆਪਣਾ ਕਹਿਰ ਢਾਹ ਦਿੱਤਾ ਹੈ ਤੇ ਇੱਥੇ ਜਿੱਥੇ ਬੋਹਾ ਗਾਦੜ ਪੱਤੀ ਦੇ ਕਿਸਾਨ, ਦੁਕਾਨਦਾਰ ਭਰਾ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਨੇ ਹੀ ਸ਼ੈੱਡਾਂ ਨੂੰ ਚੁੱਕਿਆ ਤੇ ਉਹ ਗਊਆਂ ਨੂੰ ਬਾਹਰ ਕੱਢਿਆ ਗਿਆ ਜੋ ਕਿ ਜ਼ਖਮੀ ਸੀ ਤੇ ਉਹਨਾਂ ਨੂੰ ਇਲਾਜ ਦੇ ਲਈ ਭੇਜਿਆ ਗਿਆ ਤੇ ਨਾਲ ਹੀ ਜਿਹੜੀਆਂ 15 ਗਊਆਂ ਦਮ ਤੋੜ ਗਈਆਂ, ਉਹਨਾਂ ਨੂੰ ਵੀ ਉਹਨਾਂ ਦੇ ਵੱਲੋਂ ਹੀ ਬਾਹਰ ਜੋ ਹੈ ਕੱਢਿਆ ਗਿਆ ਹੈ। ਤਾਂ ਇਹ ਬੁਢਲਾਡਾ ਇਲਾਕੇ ਦੇ ਬੋਹਾ ਪਿੰਡ ਦੇ ਵਿੱਚ ਜਿਹੜੀ ਹਨੇਰੀ ਆਈ ਹੈ, ਝੱਖੜ ਆਇਆ ਹੈ, ਉਸ ਦੇ ਕਾਰਨ ਹੋਇਆ ਹੈ। ਤਾਂ ਇਸ ਮੌਕੇ ਵੈਟਰਨਰੀ ਡਾਕਟਰ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਹਾਜ਼ਰ ਰਹੇ ਨੇ। ਤਾਂ ਇਸ ਘਟਨਾ ਦੇ ਨਾਲ ਸਮੁੱਚੇ ਬੋਹਾ ਖੇਤਰ ਵਿੱਚ ਸੋਗ ਦੀ ਲਹਿਰ ਜੋ ਹੈ ਉਹ ਦੌੜ ਗਈ ਹੈ।